ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਤੇ ਤੁਸੀਂ ਦੇਖ ਰਹੇ ਹੋ Punjab diary. ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਤੇ ਸ਼ੁਰੂ ਕਰਦੇ ਹਾਂ ਅੱਜ ਦਾ ਪ੍ਰੋਗਰਾਮ।
ਪਹਿਲਾਂ ਚੋਣਵੀਆਂ ਖਬਰਾਂ। ਹਰ ਤਰ੍ਹਾਂ ਦੇ ਅਪਰਾਧਾਂ ਦੀ ਜਲਦ ਦਰਜ ਕਰੋ ਸਕੋਗੇ ਆਨਲਾਈਨ ਐਫ ਆਈ ਆਰ। ਨਾਗਰਿਕ ਕੇਂਦਰਿਤ ਪੋਰਟਲ ਦੇ ਦੇਸ਼ ਵਿੱਚ ਸ਼ੁਰੂਆਤ ਜਲਦ। ਸੈਰ ਤੇ ਨਿਕਲੀਆਂ ਔਰਤਾਂ ਨੂੰ ਛੋਟੇ ਟਰੱਕ ਨੇ ਕੁਚਲਿਆ, ਤਿੰਨਾਂ ਦੀ ਮੌਤ। ਕੇਜਰੀਵਾਲ ਨੇ ਪੰਜਾਬ ਦੇ ਆਗੂਆਂ ਨਾਲ ਕੀਤੀ ਮੀਟਿੰਗ, ਫੀਡਬੈਕ ਲਿਆ। ਬਾਦਲ ਨੇ ਆਖਿਆ, ਰਾਜਨੀਤਿਕ ਜੀਵਨ ਵਿੱਚ ਐਸੀ ਧੱਕੇਸ਼ਾਹੀ ਨਹੀਂ ਦੇਖੀ। ਨੋਟਾਂ ਦੀ ਹਵਾ ਤੋਂ ਰਾਜਨੀਤਿਕ ਦਲਾਂ ਦੀ ਹਾਲਤ ਖਰਾਬ। ਪਿਛਲੀਆਂ ਚੋਣਾਂ ਵਿੱਚ ਕਈ ਸੀਟਾਂ ਤੇ ਜਿੱਤ ਦੇ ਅੰਤਰ ਤੋਂ ਜ਼ਿਆਦਾ ਵੋਟ ਨੋਟਾਂ ਨੂੰ ਮਿਲਣਾ ਚਿੰਤਾਜਨਕ। ਪੰਜਾਬ ਦੇ ਬਿਜਲੀ ਮੰਤਰੀ ਕਾਂਗੜ ਨੇ ਆਖਿਆ, ਸਬਸਿਡੀ ਛੱਡਣ ਲਈ ਨਹੀਂ ਕਰ ਸਕਦੇ ਮਜਬੂਰ। ਸੁਖਬੀਰ ਨੇ ਆਖਿਆ, ਅਕਾਲੀ ਵਰਕਰਾਂ ਨਾਲ ਧੱਕਾ ਕਰਨ ਵਾਲੇ ਅਫਸਰਾਂ ਤੋਂ ਹਿਸਾਬ ਲਵਾਂਗੇ। ਭਾਜਪਾ ਦੇ ਸੂਬਾ ਪ੍ਰਧਾਨ ਦਾ ਦੋਸ਼, ਹਿੰਦੂ ਸਿੱਖ ਏਕਤਾ ਖਤਰੇ ਵਿੱਚ ਅਤੇ ਵਿਦੇਸ਼ਾਂ ਵਿੱਚ ਪੜ੍ਹ ਰਹੇ ਸਾਢੇ ਪੰਜ ਲੱਖ ਵਿਦਿਆਰਥੀਆਂ ਤੇ ਭਾਰੀ ਹੋਇਆ ਰੁਪਈਏ ਦਾ ਡਿੱਗਣਾ। ਸੱਤਰ ਰੁਪਏ ਬਾਹਠ ਪੈਸੇ ਮਹਿੰਗਾ ਹੋ ਚੁੱਕਾ ਹੈ ਸਾਲ ਵਿੱਚ ਡਾਲਰ। ਹੁਣ ਖਬਰਾਂ ਦੀ ਵਿਸਥਾਰ।
Punjab diary ਹੁਣ facebook ਤੇ ਵੀ, ਜਿੱਥੇ ਸਾਡੇ ਨਾਲ ਜੁੜ ਚੁੱਕੇ ਹਨ ਪੰਜਾਬ ਦੇ ਕਈ ਸੀਨੀਅਰ ਪੱਤਰਕਾਰ। ਪਲ ਪਲ ਦੀ ਖਬਰ ਅਤੇ ਕਈ ਕੁਝ ਕਰਦੇ ਨੇ ਲਾਈਵ। Facebook ਤੇ ਸਾਡੇ ਗਰੁੱਪ ਨੂੰ ਜੁਆਇਨ ਕਰੋ। ਇਸ ਗਰੁੱਪ ਵਿੱਚ ਤੁਸੀਂ ਆਪਣੇ ਵਿਚਾਰ ਵੀ ਪਾ ਸਕਦੇ ਹੋ ਤਾਂ ਕਿ ਲੋਕਾਂ ਤੱਕ ਤੁਹਾਡੇ ਵਿਚਾਰ ਪਹੁੰਚ ਸਕਣ। ਗਰੁੱਪ ਨਾਲ ਜੁੜ ਰਹੇ ਨੇ ਹਰ ਰੋਜ਼ ਸੈਂਕੜੇ ਲੋਕ।
ਜੀ ਦੋਸਤੋ, ਨਿੰਦਰ ਘੁਗਿਆਣੀ ਵੱਲੋਂ ਸਤਿ ਸ੍ਰੀ ਅਕਾਲ ਕਰੋ ਪ੍ਰਵਾਨ। ਪੰਜਾਬ ਦੀ ਇੱਕੋ ਇੱਕ ਵੱਡੀ ਸਿਆਸੀ ਪਾਰਟੀ ਕਾਂਗਰਸ ਦੇ ਨਾਲ ਜਿਹੜੀ ਆਢਾ ਲਾਉਂਦੀ ਹੈ, ਉਹ ਹੈ Shromni Akali dal. ਤੇ Shromni Akali dal ਪਾਰਟੀ ਵਿੱਚ sukhdev singh dhindsa ਜਿਹੜਾ ਸਿਰ ਕਰਦਾ ਆਗੂ ਹੈ, ਉਹਦੇ ਵੱਲੋਂ ਅਸਤੀਫਾ ਦਿੱਤੇ ਜਾਣ ਕਰਕੇ ਕਿੱਥੇ ਕਿੱਥੇ ਕੀ ਕੀ ਕਿਆਸ ਰਾਈਆਂ, ਕਿੱਥੇ ਕਿੱਥੇ ਕੀ ਕੀ ਪ੍ਰਤੀਕਿਰਿਆਵਾਂ ਨੇ, ਇਹ ਸਾਰਾ ਕੁਝ ਤੁਹਾਨੂੰ ਇਸ ਵਿਸ਼ੇਸ਼ ਰਿਪੋਰਟ ਵਿੱਚ ਦੱਸਦੇ ਹਾਂ। ਚੰਡੀਗੜ੍ਹ ਤੋਂ ਖਬਰਾਂ ਅਨੁਸਾਰ ਸਕੱਤਰ ਜਨਰਲ ਢੀਂਡਸਾ ਵੱਲੋਂ ਪਾਰਟੀ ਅਹੁਦਿਆਂ ਤੋਂ ਦਿੱਤੇ ਅਸਤੀਫੇ ਤੇ ਮਾਝੇ ਨਾਲ ਸੰਬੰਧਿਤ ਤਿੰਨ ਸੀਨੀਅਰ ਅਕਾਲੀ ਆਗੂਆਂ ਵੱਲੋਂ ਪਾਰਟੀ ਦੀਆਂ ਨੀਤੀਆਂ ਤੇ ਉਜ਼ਰ ਜਤਾਏ ਜਾਣ ਮਗਰੋਂ Shromni Akali dal ਤੇ ਸਿਆਸੀ ਸੰਕਟ ਦੇ ਬੱਦਲ ਘਿਰਨ ਮਗਰੋਂ ਪਾਰਟੀ ਦੇ ਸਰਪ੍ਰਸਤ ਤੇ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਦਾਅਵਾ ਕੀਤਾ ਹੈ ਕਿ ਪਾਰਟੀ ਪੂਰੀ ਤਰ੍ਹਾਂ ਇਕਮੁੱਠ ਹੈ ਤੇ ਜੇਕਰ ਪਰਿਵਾਰ ਯਾਨੀ ਪਾਰਟੀ ਵਿੱਚ ਕਿਸੇ ਗੱਲ ਨੂੰ ਲੈ ਕੇ ਕੋਈ ਵਖਰੇਵੇਂ ਹੈ ਤਾਂ ਇਹਨਾਂ ਨੂੰ ਗੱਲਬਾਤ ਜ਼ਰੀਏ ਖਤਮ ਕਰ ਲਵਾਂਗੇ।
ਉਹਨਾਂ ਨੇ ਕਿਹਾ ਕਿ ਪਾਰਟੀ 'ਚ ਅਜਿਹੇ ਕਈ ਵੱਡੇ ਵਖਰੇਵੇਂ ਨਹੀਂ ਜਿਨ੍ਹਾਂ ਨੂੰ ਜਨਤਕ ਕਰਿਆ ਜਾਏ। ਜੇਕਰ ਕੁਝ ਮੁੱਦਿਆਂ ਨੂੰ ਲੈ ਕੇ ਟਕਰਾਅ ਵੀ ਹੈ ਤਾਂ ਇਸ ਨੂੰ ਸੁਲਝਾ ਲਿਆ ਜਾਏਗਾ। ਬਾਦਲ ਨੇ ਸਾਫ਼ ਕਰ ਦਿੱਤਾ ਹੈ ਕਿ ਹਾਲ ਦੀ ਘੜੀ ਪਾਰਟੀ ਲੀਡਰਸ਼ਿਪ ਸੱਤ ਅਕਤੂਬਰ ਨੂੰ ਪਟਿਆਲਾ ਰੈਲੀ ਦੀਆਂ ਤਿਆਰੀਆਂ 'ਚ ਰੁੱਝੀ ਹੈ। ਰੈਲੀ ਮਗਰੋਂ ਸਾਰੇ ਆਗੂਆਂ ਨੂੰ ਇਕੱਠਿਆਂ ਬਹਾਵਾਂਗੇ। ਉਂਝ ਸਾਬਕਾ ਮੁੱਖ ਮੰਤਰੀ ਨੇ ਪਾਰਟੀ 'ਚ ਫੁੱਟ ਨੂੰ ਮਹਿਜ਼ ਕਿਆਸ ਰਾਈਆਂ ਦੱਸਿਆ, ਇਹ ਤਾਂ ਪਰਿਵਾਰ ਦਾ ਵਿਚਲਾ ਨਿੱਕਾ ਮੋਟਾ ਮਨ ਮੁਟਾਵ ਹੈ, ਕੋਈ ਬਹੁਤੀ ਗੱਲ ਨਹੀਂ, ਮੀਡੀਆ ਜ਼ਿਆਦਾ ਉਛਾਲਦਾ ਹੈ, ਇਹ ਕਿਹਾ ਵੱਡੇ ਬਾਦਲ ਨੇ। ਉਧਰ ਪਾਰਟੀ ਅੰਦਰਲੇ ਸੂਤਰਾਂ ਮੁਤਾਬਕ ਬਾਦਲ ਪਾਰਟੀ ਨੂੰ ਦੁਫਾੜ ਹੋਣ ਤੋਂ ਬਚਾਉਣ ਲਈ ਰੁੱਸਿਆਂ ਨੂੰ ਮਨਾਉਣ ਦੇ ਆਪਣੇ ਹੁਨਰ ਦੀ ਬਾਖੂਬੀ ਵਰਤੋਂ ਕਰ ਰਹੇ ਨੇ, ਜਿਹੜੀ ਉਹ ਚੰਗੀ ਤਰ੍ਹਾਂ ਕਰਨੀ ਜਾਣਦੇ ਨੇ। ਮਾਝੇ ਚੋਂ ਉੱਠੀਆਂ ਬਗਾਵਤੀ ਸੁਰਾਂ ਬਾਰੇ ਪੁੱਛੇ ਜਾਣ ਤੇ ਬਾਦਲ ਨੇ ਆਖਿਆ ਕਿ ਉਹ ਤਿੰਨ ਯਾਨੀ ਸੀਨੀਅਰ ਆਗੂ ਸਾਰੇ ਪਾਰਟੀ ਦੇ ਇਮਾਨਦਾਰ ਤੇ ਸਮਰਪਿਤ ਆਗੂ ਹਨ। ਬਾਦਲ ਨੇ ਕਿਹਾ ਕਿ ਉਹ ਜ਼ਿੰਮੇਵਾਰ ਹਨ, ਹਮੇਸ਼ਾ ਪਾਰਟੀ ਦਾ ਸਾਥ ਦਿੰਦੇ ਹੈ। ਉਹਨਾਂ ਵੱਲੋਂ ਪਾਰਟੀ ਛੱਡਣ ਜਾਂ ਅਸਤੀਫਾ ਦੇਣ ਦਾ ਕੋਈ ਸਵਾਲ ਪੈਦਾ ਨਹੀਂ ਹੁੰਦਾ। ਵੱਡੇ ਬਾਦਲ ਨੇ ਕਿਹਾ ਕਿ ਮੈਂ ਯਕੀਨਨ ਕਹਿਣਾ ਕਿ ਪਾਰਟੀ 'ਚ ਕਿਸੇ ਤਰ੍ਹਾਂ ਦੀ ਕੋਈ ਰੋਸ ਨਹੀਂ, ਪੂਰੀ ਲੀਡਰਸ਼ਿਪ ਪਟਿਆਲਾ ਰੈਲੀ ਨੂੰ ਸਫਲ ਬਣਾ ਰਹੀ ਹੈ, ਪੱਬਾਂ ਭਾਰ ਹੈ। ਅਸੀਂ ਕਾਂਗਰਸ ਦਾ ਅਸਲੀ ਚਿਹਰਾ ਲੋਕਾਂ ਸਾਹਮਣੇ ਲਿਆਉਣਾ ਹੈ। ਉਹਨਾਂ ਕਿਹਾ ਕਿ ਕਾਂਗਰਸ ਆਧਾਰਹੀਣ ਬਿਆਨਾਂ ਰਾਹੀਂ ਅਕਾਲੀ ਦਲ 'ਚ ਵੱਡੀਆਂ ਯਾਨੀ ਵੰਡੀਆਂ ਪੈਣ ਦਾ ਕੂੜ ਪ੍ਰਚਾਰ ਕਰ ਰਹੀ ਹੈ। ਦੂਜੇ ਪਾਸੇ ਬ੍ਰਹਮਪੁਰਾ ਸਾਹਿਬ ਕੀ ਕਹਿੰਦੇ ਆ? ਜਥੇਦਾਰ Ranjit singh brahmpura ਕਹਿੰਦੇ ਆ ਕਿ ਸੀਨੀਅਰ ਆਗੂਆਂ ਨੂੰ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਦੀ ਕਾਰਜਸ਼ੈਲੀ ਤੇ ਇਤਰਾਜ਼ ਹੈ। ਬ੍ਰਹਮਪੁਰਾ ਨੇ ਕਿਹਾ ਕਿ ਪਾਰਟੀ 'ਚ ਵੱਡੀ ਗਿਣਤੀ ਵਰਕਰ ਤੇ ਲੀਡਰ ਨਿਰਾਸ਼ਾ ਦੇ ਆਲਮ ਵਿੱਚ ਹਨ। ਮਾਝੇ ਦੇ ਆਗੂਆਂ ਨੇ ਕੁਝ ਮੁੱਦਿਆਂ ਬਾਰੇ ਆਪਣਾ ਰੋਸ ਜ਼ਾਹਰ ਕੀਤਾ ਤੇ ਉਮੀਦ ਹੈ ਕਿ ਪਾਰਟੀ 'ਚ ਵੱਡੇ ਸੁਧਾਰ ਹੋਣਗੇ। ਦੂਜੇ ਬੰਨੇ ਢੀਂਡਸਾ ਸਾਹਿਬ ਕਹਿੰਦੇ ਆ ਵੱਡੇ ਸੁਖਦੇਵ ਸਿੰਘ ਕਿ ਤਾਜ਼ਾ ਵਿਵਾਦ ਜਾਂ ਆਪਣੇ ਅਸਤੀਫੇ ਸੰਬੰਧੀ ਮੈਂ ਟਿੱਪਣੀ ਕੋਈ ਨਹੀਂ ਕਰਨੀ ਤੇ ਜੇ ਲੋੜ ਪਈ ਤਾਂ ਮੀਡੀਆ ਦੇ ਸਾਹਮਣੇ ਆ ਕੇ ਮੈਂ ਆਪਣੀ ਗੱਲ ਰੱਖਾਂਗਾ। ਅੱਜ Shromni Akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਲੁਧਿਆਣਾ ਸ਼ਹਿਰੀ ਦੇ ਜ਼ਿਲ੍ਹਾ ਅਕਾਲੀ ਜਥਾ ਦੇ ਢਾਂਚੇ ਦਾ ਐਲਾਨ ਕੀਤਾ ਗਿਆ ਹੈ। ਲੁਧਿਆਣਾ ਦੇ ਸੀਨੀਅਰ ਅਕਾਲੀਆਂ ਨਾਲ ਸਲਾਹ ਮਸ਼ਵਰਾ ਕਰਨ ਬਾਅਦ ਮਗਰੋਂ ਸੁਖਬੀਰ ਬਾਦਲ ਨੇ ਇਹ ਐਲਾਨ ਜਿਹੜਾ ਹੈ ਕੀਤਾ।
Aam admi party ਦੇ ਵਿਰੋਧੀ ਧੜੇ ਦੇ Sukhpal singh khaira ਨੇ Aam admi party ਦੀ ਲੀਡਰਸ਼ਿਪ ਦੇ ਵਰਦਿਆਂ ਆਖਿਆ ਕਿ ਉਹ ਪੰਜਾਬ ਵਿੱਚ ਪੰਜਾਬੀਆਂ ਦੇ ਹੱਕਾਂ ਦੀ ਰਾਖੀ ਪੰਜਾਬੀਆਂ ਵੱਲੋਂ ਕੀਤੀ ਜਾਏਗੀ ਦੀ ਵਕਾਲਤ ਕਰ ਰਹੇ ਹੈ ਤੇ ਦਿੱਲੀ ਤੋਂ ਹਿੰਦੀ ਭਾਸ਼ਣ ਦੇਣ ਵਾਲਿਆਂ ਦੀ ਦਖਲਅੰਦਾਜ਼ੀ ਨੂੰ ਰੋਕਣ ਲਈ ਮੋਰਚਾ ਖੋਲ੍ਹਿਆ ਹੈ। ਉਹਨਾਂ ਆਖਿਆ ਕਿ ਕਈ ਲੋਕ ਸੋਚਦੇ ਆ ਕਿ ਉਹ ਵਿਰੋਧੀ ਧਿਰ ਦੇ ਆਗੂ ਦਾ ਅਹੁਦਾ ਖੁੱਸਣ ਦੇ ਰੋਸ ਵਜੋਂ ਅਜਿਹਾ ਕਰ ਰਹੇ ਹੈ, ਪਰ ਅਜਿਹੇ ਲੋਕਾਂ ਨੂੰ ਉਹਨਾਂ ਆਖਿਆ ਕਿ ਉਹ ਇਹ ਕਹਿੰਦੇ ਆ ਕਿ ਵਿਰੋਧੀ ਧਿਰ ਦੇ ਆਗੂ ਦਾ ਅਹੁਦਾ ਜੁੱਤੀ ਤੇ ਰੱਖਦੇ ਨੇ। ਉਹਨਾਂ ਸਾਫ਼ ਲਫ਼ਜ਼ਾਂ ਵਿੱਚ ਕੇਜਰੀਵਾਲ ਨੂੰ ਘੇਰਦੇ ਆਖਿਆ ਕਿ ਵਿਧਾਨ ਸਭਾ ਚੋਣਾਂ ਵਿੱਚ ਚੰਡੀਗੜ੍ਹ ਵਿੱਚ ਮਨੀਸ਼ ਸਿਸੋਦੀਆ ਵੱਲੋਂ ਪੰਜਾਬ ਵਿੱਚ ਮੁੱਖ ਮੰਤਰੀ ਲਈ ਅਰਵਿੰਦ ਕੇਜਰੀਵਾਲ ਦਾ ਨਾਂ ਲੈਣ ਨਾਲ ਹੀ ਪੰਜਾਬ ਵਿੱਚ Aam admi party ਦਾ ਬੇੜਾ ਬੈਠਿਆ ਹੈ। ਉਹਨਾਂ ਆਖਿਆ ਕਿ ਪੰਜਾਬ ਦੇ ਲੋਕਾਂ ਨੇ ਕੇਜਰੀਵਾਲ ਦੀ ਸੋਚ ਨੂੰ ਪਸੰਦ ਕਰਦਿਆਂ ਦੋ ਹਜ਼ਾਰ ਚੌਦਾਂ ਵਿੱਚ ਚਾਰ ਐਮਪੀ ਜਿਤਾ ਕੇ Aam admi party ਦਾ ਸਵਾਗਤ ਕੀਤਾ, ਪਰ ਸਮੇਂ ਦੇ ਨਾਲ-ਨਾਲ ਦਿੱਲੀ ਤੋਂ ਹਿੰਦੀ ਬੋਲਣ ਵਾਲੇ ਹੰਕਾਰੀ ਆਗੂਆਂ ਨੇ ਤੇਈ ਸੀਟਾਂ ਵੇਚ ਕੇ Aam admi party ਨੂੰ ਪੰਜਾਬ ਵਿੱਚ ਤਬਾਹੀ ਕੰਢੇ ਖੜਾ ਕੀਤਾ ਹੈ। ਉਹਨਾਂ ਆਖਿਆ ਕਿ ਇਹੀ ਨਹੀਂ, Aam admi party ਦੇ ਪੁਰਾਣੇ ਆਗੂ ਗਾਂਧੀ ਖਾਲਸਾ ਛੋਟੇਪੁਰ ਨੂੰ ਚੰਗੇ ਕੰਮਾਂ ਦੇ ਇਨਾਮ ਉਹਨਾਂ ਦੀ ਤੋਹੀਨ ਕਰਕੇ ਦਿੱਤੀ ਗਈ ਹੈ। ਸਾਬਕਾ ਮੁੱਖ ਮੰਤਰੀ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਮਾਮਲੇ ਵਿੱਚ ਇਨਸਾਫ ਮੰਗਣ ਤੇ ਪੰਜਾਬ ਦੀ ਅਮਨ ਸ਼ਾਂਤੀ ਨੂੰ ਨੁਕਸਾਨ ਪਹੁੰਚਣ ਦੇ ਬਿਆਨ ਤੇ ਤਿੱਖੀ ਟਿੱਪਣੀ ਕਰਦਿਆਂ ਖਹਿਰਾ ਨੇ ਆਖਿਆ ਕਿ ਬਾਦਲ ਪਿਓ ਪੁੱਤ ਘਰ ਬੈਠ ਜਾਣ ਤਾਂ ਪੰਜਾਬ ਦਾ ਮਾਹੌਲ ਆਪੇ ਸ਼ਾਂਤ ਹੋ ਜਾਏਗਾ।
ਉਹਨਾਂ ਸੱਤ ਅਕਤੂਬਰ ਦੇ ਮਾਰਚ ਨੂੰ ਸਫਲ ਬਣਾਉਣ ਲਈ ਪੰਜਾਬੀਆਂ ਨੂੰ ਵੱਡੀ ਗਿਣਤੀ ਵਿੱਚ ਪਹੁੰਚਣ ਦੀ ਅਪੀਲ ਕੀਤੀ। ਉਧਰ Shromni Akali dal ਦੇ ਸਰਪ੍ਰਸਤ ਅਤੇ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਆਖਿਆ ਕਿ capt. amrinder singh ਤਾਨਾਸ਼ਾਹ ਬਣ ਗਿਆ ਤੇ ਪੰਜਾਬ ਵਿੱਚ ਐਮਰਜੈਂਸੀ ਵਰਗੇ ਹਾਲਾਤ ਪੈਦਾ ਕਰ ਦਿੱਤੇ ਨੇ। ਉਹਨਾਂ ਆਖਿਆ ਕਿ ਜਿੱਥੇ ਘਰੇ ਬੈਠੇ ਲੋਕਾਂ ਤੇ ਕੇਸ ਦਰਜ ਕੀਤੇ ਜਾ ਰਹੇ ਆ, ਉੱਥੇ ਲੋਕਾਂ ਤੇ ਲੋਕ ਰਾਜ ਦੀ ਸਭ ਤੋਂ ਵੱਡੀ ਸ਼ਕਤੀ ਵੋਟ ਦਾ ਅਧਿਕਾਰ ਵੀ ਖੋਹ ਲਿਆ ਹੈ। ਬਾਦਲ ਨੇ ਆਖਿਆ ਕਿ ਕੈਪਟਨ ਸਰਕਾਰ ਵਿੱਚ ਇੱਕ ਵੀ ਵਾਅਦਾ ਪੂਰਾ ਨਹੀਂ ਹੋਇਆ। Shromni Akali dal ਨੇ ਰਾਜਪਾਲ ਤੋਂ ਮੰਗ ਕੀਤੀ ਹੈ ਕਿ ਪੰਚਾਇਤੀ ਚੋਣਾਂ ਵਿੱਚ ਹੇਰਾਫੇਰੀ ਦਾ ਐਲਾਨ ਕਰਨ ਵਾਲੇ ਸਹਿਕਾਰਤਾ ਮੰਤਰੀ ਸੁਖਜਿੰਦਰ ਰੰਧਾਵਾ ਨੂੰ ਬਰਖਾਸਤ ਕੀਤਾ ਜਾਵੇ, ਜਿਨ੍ਹਾਂ ਸ਼ਰੇਆਮ ਕਾਂਗਰਸ ਵਿਰੋਧੀ ਵੋਟਰਾਂ ਨੂੰ ਵੋਟ ਨਾ ਪਾਉਣ ਦੀ ਧਮਕੀ ਦਿੱਤੀ। ਪਾਰਟੀ ਦੇ ਬੁਲਾਰੇ ਦਲਜੀਤ ਚੀਮਾ ਨੇ ਦੋਸ਼ ਲਾਇਆ ਕਿ ਰੰਧਾਵਾ ਨੇ ਹਾਲ ਵਿੱਚ ਇੱਕ ਰੈਲੀ ਵਿੱਚ ਐਲਾਨ ਕੀਤਾ ਕਿ ਸਿਰਫ ਕਾਂਗਰਸੀ ਵੋਟਰਾਂ ਨੂੰ ਹੀ ਪੰਚਾਇਤ ਚੋਣਾਂ ਦੇ ਨਤੀਜੇ ਤੈਅ ਕਰਨ ਦਾ ਅਧਿਕਾਰ ਹੈ। ਅਕਾਲੀ ਦਲ ਤੇ ਦੂਜੀਆਂ ਪਾਰਟੀਆਂ ਦੇ ਵੋਟਰਾਂ ਨੂੰ ਪੋਲਿੰਗ ਬੂਥ ਵਿੱਚ ਜਾਣ ਦੀ ਆਗਿਆ ਨਹੀਂ ਹੋਏਗੀ। ਚੀਮਾ ਨੇ ਆਖਿਆ ਕਿ ਇਹ ਗੱਲ ਸੰਵਿਧਾਨ ਦੀ ਭਾਵਨਾ ਤੇ ਪੰਚਾਇਤੀ ਰਾਜ ਐਕਟ ਦੇ ਖਿਲਾਫ ਹੈ। ਇਸ ਲਈ ਲੋਕਾਂ ਨੂੰ ਲੋਕਤੰਤਰਿਕ ਪ੍ਰਕਿਰਿਆ ਵਿੱਚ ਭਰੋਸਾ ਕਾਇਮ ਰੱਖਣ ਲਈ ਰੰਧਾਵਾ ਤੇ ਕਾਰਵਾਈ ਕੀਤੀ ਜਾਵੇ। ਉਹਨਾਂ ਸੂਬਾ ਚੋਣ ਕਮਿਸ਼ਨ ਨੂੰ ਵੀ ਜਨਤੰਤਰ ਦਾ ਕਤਲ ਰੋਕਣ ਨੂੰ ਜ਼ਰੂਰੀ ਕਦਮ ਚੁੱਕਣ ਨੂੰ ਆਖਿਆ।
ਪੰਜਾਬ ਦੇ ਮੁੱਖ ਮੰਤਰੀ capt. amrinder singh ਨੇ ਅਨਾਜ ਦੇ ਇਕੱਤੀ ਹਜ਼ਾਰ ਕਰੋੜ ਦੇ ਕਰਜ਼ੇ, ਜੀ ਐਸ ਟੀ ਵਿੱਚ ਛੇ ਹਜ਼ਾਰ ਕਰੋੜ ਰੁਪਏ ਤੇ ਪੇਂਡੂ ਵਿਕਾਸ ਫੰਡ ਦੇ ਰਲੇਵੇਂ ਤੇ ਸੀ ਸੀ ਐਲ ਦੇ ਹੱਲ ਜਿਹੇ ਮੁੱਦਿਆਂ ਉੱਤੇ ਚਰਚਾ ਲਈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਵਿੱਤ ਮੰਤਰੀ ਅਰੁਣ ਜੇਤਲੀ ਤੋਂ ਚਾਰ ਅਕਤੂਬਰ ਲਈ ਸਮਾਂ ਮੰਗਿਆ ਹੈ। ਰਾਜ ਸਰਕਾਰ ਨੂੰ ਪ੍ਰਧਾਨ ਮੰਤਰੀ ਨਾਲ ਮੀਟਿੰਗ ਲਈ ਸਮਾਂ ਮਿਲਣ ਦੀ ਆਸ ਹੈ। ਇਕੱਲੇ ਇਕੱਤੀ ਹਜ਼ਾਰ ਕਰੋੜ ਦੇ ਅਨਾਜ ਦੇ ਕਰਜ਼ੇ ਨੇ ਪੰਜਾਬ ਦੇ ਅਰਥਚਾਰੇ ਦੀਆਂ ਚੂਲਾਂ ਹਿਲਾ ਦਿੱਤੀਆਂ ਨੇ। ਪੰਜਾਬ ਨੂੰ ਹਰ ਸਾਲ ਬੱਤੀ ਸੌ ਸੱਤਰ ਕਰੋੜ ਰੁਪਏ ਕਰਜ਼ੇ ਦੇ ਰੂਪ 'ਚ ਦੇਣੇ ਪੈਂਦੇ ਨੇ। ਪਿਛਲੀ ਅਕਾਲੀ ਭਾਜਪਾ ਸਰਕਾਰ ਨੇ ਅਨਾਜ ਦੇ ਇਸ ਪੈਸੇ ਨੂੰ ਕਰਜ਼ੇ ਦੀਆਂ ਕਿਸ਼ਤਾਂ ਦੇ ਰੂਪ 'ਚ ਦੇਣਾ ਪ੍ਰਵਾਨ ਕਰ ਲਿਆ ਸੀ, ਜਿਸ ਕਰਕੇ ਸੂਬਾ ਸਰਕਾਰ ਯਾਨੀ ਪੰਜਾਬ ਦੀਆਂ ਵਿੱਤੀ ਮੁਸ਼ਕਲਾਂ ਵੱਧ ਗਈਆਂ ਨੇ। ਇਸ ਕਰਜ਼ੇ ਵਿੱਚ ਅਠਾਰਾਂ ਹਜ਼ਾਰ ਪੰਜ ਸੌ ਕਰੋੜ ਰੁਪਏ ਵਿਆਜ ਤੇ ਬਾਰਾਂ ਹਜ਼ਾਰ ਕਰੋੜ ਰੁਪਏ ਮੂਲ ਦੇ ਨੇ। ਪੰਜਾਬ ਸਰਕਾਰ ਦਾ ਤਰਕ ਹੈ ਕਿ ਇਸ ਮਾਮਲੇ 'ਚ ਤਿੰਨ ਧਿਰਾਂ ਸ਼ਾਮਲ ਨੇ, ਜਿਨ੍ਹਾਂ ਨੂੰ ਇਹ ਬੋਝ ਵੰਡਾਉਣਾ ਚਾਹੀਦਾ ਹੈ। ਜੇਕਰ ਇਸ ਪੈਸੇ ਦਾ ਤੀਜਾ ਹਿੱਸਾ ਵੀ ਘਟ ਜਾਏ ਤਾਂ ਪੰਜਾਬ ਨੂੰ ਕਾਫੀ ਰਾਹਤ ਮਿਲੇਗੀ। ਨਵੀਂ ਦਿੱਲੀ ਤੋਂ ਖਬਰਾਂ। ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਪ੍ਰਧਾਨ ਬਲਬੀਰ ਸਿੰਘ ਰਾਜੇਵਾਲ ਦੀ ਅਗਵਾਈ ਹੇਠ ਪੰਜਾਬ ਤੋਂ ਪਹੁੰਚੇ ਕਿਸਾਨਾਂ ਵੱਲੋਂ ਗੁਰਦੁਆਰਾ ਸ੍ਰੀ ਬੰਗਲਾ ਸਾਹਿਬ ਤੋਂ ਪਾਰਲੀਮੈਂਟ ਵੱਲ ਰੋਸ ਮਾਰਚ ਕੀਤਾ ਗਿਆ। ਕਿਸਾਨਾਂ ਨੇ ਭਾਜਪਾ ਵੱਲੋਂ ਵੀਹ ਸੌ ਚੌਦਾਂ ਦੀਆਂ ਚੋਣਾਂ ਸਮੇਂ ਕੀਤੇ ਗਏ ਵਾਅਦਿਆਂ ਤੋਂ ਭੱਜਣ ਤੇ ਮੋਦੀ ਸਰਕਾਰ ਵਿਰੁੱਧ ਜ਼ੋਰਦਾਰ ਨਾਅਰੇਬਾਜ਼ੀ ਕੀਤੀ। ਕਿਸਾਨਾਂ ਦਾ ਕਹਿਣਾ ਸੀ ਕਿ ਮੋਦੀ ਸਰਕਾਰ ਵੱਲੋਂ ਸਭ ਕਾ ਸਾਥ ਸਭ ਕਾ ਵਿਕਾਸ ਦਾ ਨਾਅਰਾ ਕੇਵਲ ਤੇ ਕੇਵਲ ਝੂਠਾ ਸਾਬਤ ਹੋਇਆ ਔਰ ਸਗੋਂ ਕਿਸਾਨਾਂ ਦਾ ਵਿਨਾਸ਼, ਕਾਰਪੋਰੇਟ ਅਤੇ ਰਾਜ ਭਾਗ ਵਾਲਿਆਂ ਦਾ ਵਿਕਾਸ ਸੱਚਾ ਸਾਬਤ ਹੋਇਆ। ਜਲੂਸ ਜੰਤਰ ਮੰਤਰ ਤੋਂ ਹੋ ਕੇ ਪਾਰਲੀਮੈਂਟ ਵੱਲ ਵਧਿਆ ਤਾਂ ਪੁਲਿਸ ਨੇ ਉਹਨੂੰ ਪਾਰਲੀਮੈਂਟ ਸਟਰੀਟ ਥਾਣੇ ਅੱਗੇ ਰੋਕ ਲਿਆ, ਜਿੱਥੇ ਕਿਸਾਨ ਧਰਨਾ ਮਾਰ ਕੇ ਬਹਿ ਗਏ। ਔਰ ਦੁਨੀਆ ਭਰ, ਪੰਜਾਬ ਤੋਂ ਹੀ ਨਹੀਂ, ਪੂਰੇ ਭਾਰਤ ਭਰ ਵਿੱਚੋਂ ਕਿਸਾਨ ਪਹੁੰਚੇ ਹੋਏ ਨੇ। ਦਿੱਲੀ 'ਚ ਇਸ ਰੋਸ ਰੈਲੀ ਸਮੇਂ ਕਿਸਾਨਾਂ ਤੇ ਪੁਲਿਸ ਵੱਲੋਂ ਲਾਠੀ ਚਾਰਜ ਵੀ ਕੀਤੇ ਜਾਣ ਦੀਆਂ ਖਬਰਾਂ ਨੇ। ਕਾਂਗਰਸ ਦੇ ਕੌਮੀ ਪ੍ਰਧਾਨ ਰਾਹੁਲ ਗਾਂਧੀ ਨੇ ਇਸ ਘਟਨਾ ਦੀ ਨਿੰਦਾ ਕੀਤੀ ਹੈ। ਕਿਸਾਨਾਂ ਦਾ ਅੰਦੋਲਨ ਹਿੰਸਕ ਹੋਇਆ ਤਾਂ ਪੁਲਿਸ ਨੇ ਅਥਰੂ ਗੈਸ ਦੇ ਗੋਲੇ ਛੱਡੇ ਤੇ ਪਾਣੀ ਦੀਆਂ ਬੁਛਾੜਾਂ ਵਰਾਈਆਂ। ਪੂਰੇ ਭਾਰਤ ਦੇ ਖਿੱਤੇ 'ਚੋਂ ਕਿਸਾਨ ਰੋਸ ਮਾਰਚ ਕਰ ਰਹੇ ਨੇ ਮੋਦੀ ਸਰਕਾਰ ਦੇ ਖਿਲਾਫ। ਪੰਜਾਬ ਦੇ ਕੈਬਨਿਟ ਮੰਤਰੀ Navjot singh sidhu ਨੇ ਕੇਂਦਰੀ ਗ੍ਰਹਿ ਮੰਤਰੀ ਰਾਜਨਾਥ ਸਿੰਘ ਨੂੰ ਚਿੱਠੀ ਲਿਖੀ ਹੈ ਕਿ ਪੰਜਾਬ ਤੇ ਚੰਡੀਗੜ੍ਹ ਦਾ ਮੁੱਦਾ ਬਹਿ ਕੇ ਸੁਲਝਾ ਲਿਆ ਜਾਵੇ। ਸਿੱਧੂ ਨੇ ਕਿਹਾ ਕਿ ਕਾਨੂੰਨ ਅਨੁਸਾਰ ਚੰਡੀਗੜ੍ਹ ਉੱਤੇ ਪੰਜਾਬ ਦਾ ਪੂਰਾ ਪੂਰਾ ਹੱਕ ਬਣਦਾ ਹੈ। ਉਧਰੋਂ ਮੈਂਬਰ ਪਾਰਲੀਮੈਂਟ ਪ੍ਰਤਾਪ ਸਿੰਘ ਬਾਜਵਾ ਨੇ ਵੀ ਇਸ ਮੁੱਦੇ ਉੱਤੇ ਰਾਜਨਾਥ ਸਿੰਘ ਨੂੰ ਚਿੱਠੀ ਲਿਖੀ ਹੈ। ਪੰਜਾਬ ਦੀਆਂ ਮੰਡੀਆਂ ਵਿੱਚ ਕੱਲ੍ਹ ਤੋਂ ਝੋਨੇ ਦੀ ਸਰਕਾਰੀ ਖਰੀਦ ਸ਼ੁਰੂ ਹੋ ਗਈ ਹੈ, ਪਰ ਰੋਪੜ ਜ਼ਿਲ੍ਹੇ ਵਿੱਚ ਇਕਤਾਲੀ ਮੀਟ੍ਰਿਕ ਟਨ ਝੋਨਾ ਖਰੀਦਿਆ ਗਿਆ ਹੈ। ਸੂਬੇ ਦੀਆਂ ਕੁਝ ਹੋਰ ਮੰਡੀਆਂ ਵਿੱਚ ਝੋਨੇ ਦੀ ਆਮਦ ਹੋਈ ਹੈ, ਪਰ ਝੋਨੇ 'ਚ ਨਮੀ ਦੀ ਮਾਤਰਾ ਵੱਧ ਹੈ, ਇਸ ਕਰਕੇ ਖਰੀਦ ਨਹੀਂ ਕੀਤੀ ਗਈ। ਖੁਰਾਕ ਤੇ ਸਪਲਾਈ ਮੰਤਰੀ ਪੰਜਾਬ ਭਾਰਤ ਭੂਸ਼ਣ ਨੇ ਕਿਹਾ ਕਿ ਕੁਝ ਮੰਡੀਆਂ ਵਿੱਚ ਹੀ ਝੋਨਾ ਆਇਆ, ਪਰ ਝੋਨਾ ਗਿੱਲਾ ਹੈ, ਇਸ ਕਰਕੇ ਇਸ ਨੂੰ ਪੱਖੇ ਲਾ ਕੇ ਸੁਕਾਇਆ ਜਾ ਰਿਹਾ ਹੈ। ਝੋਨਾ ਵੱਢਣ ਦੀ ਤਿਆਰੀ ਪੰਜਾਬ 'ਚ ਕਿਸਾਨ ਕਰਨ ਵਿੱਚ ਜੁਟ ਗਏ ਨੇ। ਮੰਡੀਆਂ ਦੀ ਸਾਫ਼ ਸਫਾਈ ਕੀਤੀ ਗਈ ਹੈ, ਬਾਰਦਾਨੇ ਦੀ ਵੀ ਤਿਆਰੀ ਸਰਕਾਰ ਵੱਲੋਂ ਕੀਤੀ ਗਈ ਹੈ। ਝੋਨੇ ਦੀ ਵਢਾਈ ਵਾਸਤੇ ਕੰਬਾਈਨਾਂ ਦੀ ਕੂਕਰ ਸੁਣਾਈ ਦੇਣ ਲੱਗੀ ਹੈ। ਪੰਜਾਬ ਦੇ ਕਿਸਾਨ ਪਰਾਲੀ ਸਾੜ ਕੇ ਵਾਤਾਵਰਨ ਨੂੰ ਪ੍ਰਦੂਸ਼ਿਤ ਨਾ ਕਰਨ, ਇਸ ਲਈ ਪੰਜਾਬ ਸਰਕਾਰ ਨੇ ਸੀਨੀਅਰ ਦਸ ਆਈ ਏ ਐਸ ਅਫਸਰਾਂ ਦੀ ਨਿਗਾਹ ਰੱਖਣ ਵਾਸਤੇ ਸਰਕਾਰ ਨੇ ਡਿਊਟੀ ਵੀ ਲਗਾ ਦਿੱਤੀ ਹੈ। ਗਾਂਧੀ ਜਯੰਤੀ ਮੌਕੇ ਪੂਰੇ ਮੁਲਕ ਦੇ ਕੋਨੇ-ਕੋਨੇ 'ਚ ਮਹਾਤਮਾ ਗਾਂਧੀ ਦੀ ਯਾਦ ਵਿੱਚ ਸਮਾਗਮ ਕੀਤੇ ਗਏ। ਮਹਾਤਮਾ ਗਾਂਧੀ ਸੰਬੰਧੀ ਝਾਕੀਆਂ, ਸਕਿੱਟਾਂ, ਸੈਮੀਨਾਰ ਕਰਵਾਏ ਗਏ। ਕਈ ਥਾਈਂ ਬੱਚਿਆਂ ਨੂੰ ਮਹਾਤਮਾ ਗਾਂਧੀ ਬਾਰੇ ਡਾਕੂਮੈਂਟਰੀ ਫਿਲਮਾਂ ਵੀ ਵਿਖਾਈਆਂ ਗਈਆਂ। ਦਿੱਲੀ ਵਿੱਚ ਗਾਂਧੀ ਸਰਬ ਧਰਮ ਪ੍ਰਾਰਥਨਾ ਸਮੇਂ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਸ਼ਾਮਲ ਹੋਏ। ਇਸ ਮੌਕੇ ਉਹਨਾਂ ਸਕੂਲੀ ਬੱਚਿਆਂ ਨਾਲ ਵੀ ਗੱਲਬਾਤ ਕੀਤੀ। ਪੰਜਾਬ ਦੇ ਮੁੱਖ ਮੰਤਰੀ capt. amrinder singh ਨੇ ਵੀ ਮਹਾਤਮਾ ਗਾਂਧੀ ਨੂੰ ਅੱਜ ਚੰਡੀਗੜ੍ਹ ਵਿਖੇ ਮਹਾਤਮਾ ਗਾਂਧੀ ਸਰਬੱਤ ਵਿਕਾਸ ਯੋਜਨਾ ਤਹਿਤ ਕੀਤੇ ਗਏ ਪ੍ਰੋਗਰਾਮ ਸਮੇਂ ਸ਼ਰਧਾਂਜਲੀ ਅਰਪਿਤ ਕੀਤੀ। ਇੱਕ ਸੌ ਚੌਵੀ ਮੁਲਕਾਂ ਦੇ ਕਲਾਕਾਰਾਂ ਨੇ ਮਹਾਤਮਾ ਗਾਂਧੀ ਦਾ ਮਨਪਸੰਦ ਭਜਨ ਗਾ ਕੇ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਹੈ।
ਨੂਰਪੁਰ ਬੇਦੀ ਬਲਾਚੌਰ ਮੁੱਖ ਮਾਰਗ ਤੇ ਦੇਰ ਰਾਤ ਸੈਰ ਲਈ ਨਿਕਲੀਆਂ ਚਾਰ ਔਰਤਾਂ ਤੇਜ਼ ਰਫ਼ਤਾਰ ਇੱਕ ਕੈਂਟਰ ਦੀ ਭੇਟ ਚੜ੍ਹ ਗਈਆਂ। ਹਾਦਸੇ ਵਿੱਚ ਤਿੰਨ ਔਰਤਾਂ ਦੀ ਮੌਕੇ ਤੇ ਮੌਤ ਹੋ ਗਈ, ਜਦਕਿ ਇੱਕ ਗੰਭੀਰ ਰੂਪ ਵਿੱਚ ਜ਼ਖਮੀ ਹੋਈ ਹੈ। ਮੌਕੇ ਤੇ ਮੌਜੂਦ ਲੋਕਾਂ ਨੇ ਦੱਸਿਆ ਕਿ ਇੱਕ ਮਹਿਲਾ ਨੂੰ ਗੱਡੀ ਚਾਲਕ ਕਾਫੀ ਦੂਰ ਤੱਕ ਘਸੀਟਦਾ ਹੋਇਆ ਲੈ ਗਿਆ। ਲੋਕਾਂ ਨੇ ਜ਼ਖਮੀਆਂ ਨੂੰ ਸਰਕਾਰੀ ਹਸਪਤਾਲ ਵਿੱਚ ਭਰਤੀ ਕਰਵਾਇਆ। Aam admi party ਦੇ ਰਾਸ਼ਟਰੀ ਕਨਵੀਨਰ ਅਰਵਿੰਦ ਕੇਜਰੀਵਾਲ ਨੇ ਪੰਜਾਬ ਦੇ ਆਗੂਆਂ ਨੂੰ ਆਖਿਆ ਕਿ ਉਹ ਵੱਧ ਤੋਂ ਵੱਧ ਲੋਕਾਂ ਵਿਚਕਾਰ ਰਹਿਣ, ਪਾਰਟੀ ਵਿੱਚ ਜੋ ਵੀ ਕਮੀਆਂ ਆਈਆਂ ਉਸ ਨੂੰ ਦੂਰ ਕਰਨ। ਕੇਜਰੀਵਾਲ ਨੇ ਦਿੱਲੀ ਵਿੱਚ ਪੰਜਾਬ ਦੇ ਨੇਤਾਵਾਂ ਨਾਲ ਮੀਟਿੰਗ ਕੀਤੀ, ਜਿਸ ਵਿੱਚ ਵਿਧਾਇਕ ਅਤੇ ਜ਼ੋਨ ਪ੍ਰਧਾਨ ਸ਼ਾਮਲ ਹੋਏ। ਮੁੱਖ ਤੌਰ ਤੇ ਕੇਜਰੀਵਾਲ ਨੇ ਪੰਜਾਬ ਦੇ ਆਗੂਆਂ ਨੂੰ ਦਿੱਲੀ ਸਰਕਾਰ ਦੀਆਂ ਉਪਲਬਧੀਆਂ ਦੱਸੀਆਂ ਤਾਂ ਜੋ ਪੰਜਾਬ ਦੇ ਲੋਕਾਂ ਵਿਚਕਾਰ ਜਾ ਕੇ ਦਿੱਲੀ ਮਾਡਲ ਪੇਸ਼ ਕੀਤਾ ਜਾ ਸਕੇ।
ਡਾਲਰ ਦੇ ਮੁਕਾਬਲੇ ਭਾਰਤੀ ਕਰੰਸੀ ਦੇ ਡਿੱਗਣ ਨਾਲ ਸਿਰਫ ਦੇਸ਼ ਦੀ ਆਰਥਿਕ ਹਾਲਤ ਨਹੀਂ, ਬਲਕਿ ਵਿਦੇਸ਼ਾਂ ਵਿੱਚ ਪੜ੍ਹਨ ਵਾਲੇ ਭਾਰਤੀ ਵਿਦਿਆਰਥੀ ਵੀ ਪ੍ਰਭਾਵਿਤ ਹੋ ਰਹੇ ਹੈ। ਰੁਪਏ ਡਿੱਗਣ ਦੇ ਲਗਾਤਾਰ ਪ੍ਰਭਾਵ ਤੋਂ ਭਾਰਤੀ ਵਿਦਿਆਰਥੀਆਂ ਨੂੰ ਵਿਦੇਸ਼ਾਂ ਵਿੱਚ ਪੜ੍ਹਨਾ ਮਹਿੰਗਾ ਹੋ ਗਿਆ। ਪਿਛਲੇ ਸਾਲ ਇੱਕ ਅਕਤੂਬਰ ਦੀ ਮੁਕਾਬਲੇ ਵਿੱਚ ਰੁਪਈਆ ਸੱਤ ਰੁਪਏ ਬਾਹਠ ਪੈਸੇ ਡਿੱਗ ਚੁੱਕਾ ਹੈ ਤੇ ਡਾਲਰ ਦੇ ਕਰੀਬ ਬਾਰਾਂ ਫੀਸਦੀ ਦਾ ਵਾਧਾ ਹੋ ਚੁੱਕਾ ਹੈ। ਸਰਕਾਰੀ ਅੰਕੜਿਆਂ ਮੁਤਾਬਕ ਸਾਢੇ ਪੰਜ ਲੱਖ ਤੋਂ ਜ਼ਿਆਦਾ ਵਿਦਿਆਰਥੀ ਅੱਸੀ ਤੋਂ ਜ਼ਿਆਦਾ ਦੇਸ਼ਾਂ ਵਿੱਚ ਪੜ੍ਹਦੇ ਨੇ। ਭਾਰਤ ਵਿੱਚ ਵਿਦੇਸ਼ ਜਾਣ ਵਾਲੇ ਕੁੱਲ ਗਿਆਰਾਂ ਦਸ਼ਮਲਵ ਤੇਤੀ ਅਰਬ ਡਾਲਰ ਵਿੱਚੋਂ ਸਤਾਰਾਂ ਦਸ਼ਮਲਵ ਅੱਠ ਫੀਸਦੀ ਖਰਚਾ ਵਿਦੇਸ਼ਾਂ ਵਿੱਚ ਪੜ੍ਹਨ ਜਾਣ ਵਾਲਿਆਂ ਦਾ ਹੈ। ਉੱਥੇ ਵਿਦੇਸ਼ ਵਿੱਚ ਨਿਵੇਸ਼, ਜਾਇਦਾਦ ਖਰੀਦਣਾ, ਘੁੰਮਣ ਅਤੇ ਜਮ੍ਹਾਂ ਸਮੇਤ ਹੋਰਨਾਂ ਖਰਚੇ ਤੋਂ ਜ਼ਿਆਦਾ ਨੇ। ਇਸ ਵੱਡੀ ਤਾਦਾਦ ਦੇ ਮੱਦੇਨਜ਼ਰ ਵਿਦਿਆਰਥੀਆਂ ਵਿੱਚ ਪੜ੍ਹਨ ਜਾਣ ਦੀ ਰੁਚੀ ਵੱਧ ਚੁੱਕੀ ਹੈ। ਪਚਵੰਜਾ ਫੀਸਦੀ ਵਿਦਿਆਰਥੀ ਅਮਰੀਕਾ ਤੇ ਕੈਨੇਡਾ ਵਿੱਚ ਸਿੱਖਿਆ ਗ੍ਰਹਿਣ ਕਰਨ ਜਾਂਦੇ, ਜਦਕਿ ਪੰਤਾਲੀ ਫੀਸਦੀ ਹੋਰਨਾਂ ਦੇਸ਼ਾਂ ਵਿੱਚ ਜਾ ਰਹੇ ਨੇ। ਮਾਹਰਾਂ ਦੀ ਮੰਨੀਏ ਤਾਂ ਵਿਦੇਸ਼ਾਂ ਵਿੱਚ ਪੜ੍ਹਨ ਵਾਲੇ ਪੰਜਾਹ ਫੀਸਦੀ ਵਿਦਿਆਰਥੀ ਸਿੱਖਿਆ ਦਾ ਕਰਜ਼ਾ ਲੈਂਦੇ ਆ। ਅਜਿਹੇ ਵਿੱਚ ਰੁਪਏ ਦਾ ਡਿੱਗਣਾ ਖਾਸ ਤੌਰ ਤੇ ਉਹਨਾਂ ਵਿਦਿਆਰਥੀਆਂ ਤੇ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ, ਜਿਨ੍ਹਾਂ ਦੀ ਸਮਰੱਥਾ ਵੱਧ ਪੈਸੇ ਦਾ ਇੰਤਜ਼ਾਮ ਕਰਨ ਦੀ ਨਹੀਂ। ਆਰਥਿਕ ਮਾਹਰਾਂ ਦੇ ਮੁਤਾਬਕ ਰੁਪਈਏ ਦਾ ਡਿੱਗਣਾ ਤੇ ਆਯਾਤ ਨਿਰਯਾਤ, ਵਿਦੇਸ਼ਾਂ ਵਿੱਚ ਨਿਵੇਸ਼ ਕਰਨ ਵਾਲੇ ਵਿਦਿਆਰਥੀ ਅਤੇ ਡਾਕਟਰੀ ਸੇਵਾਵਾਂ ਲੈਣ ਵਿੱਚ ਪਰੇਸ਼ਾਨੀ ਵਧਣਾ ਤੈਅ ਹੈ। ਜਦਕਿ ਪਿਛਲੇ ਸਾਲ ਇਹ ਅੰਕੜਾ ਪੈਂਹਠ ਰੁਪਏ ਉਨੱਤੀ ਪੈਸੇ ਸੀ ਤੇ ਹੁਣ ਡਾਲਰ ਸੱਤ ਰੁਪਏ ਬਾਹਠ ਪੈਸੇ ਮਹਿੰਗਾ ਹੋ ਚੁੱਕਾ ਹੈ। ਪਿਛਲੇ ਸਾਲ ਇੱਕ ਬੱਚੇ ਦੀ ਪੜ੍ਹਾਈ ਤੇ ਰੁਪਈਏ ਵਿੱਚ ਲਗਾਤਾਰ ਡਿੱਗਣ ਤੇ ਇਸ ਸਾਲ ਚਾਰ ਤੋਂ ਪੰਜ ਲੱਖ ਰੁਪਏ ਦਾ ਇੰਤਜ਼ਾਮ ਵਾਧੂ ਕਰਨਾ ਹੋਏਗਾ। ਕੇਂਦਰ ਸਰਕਾਰ ਛੇਤੀ ਹੀ ਨਾਗਰਿਕ ਕੇਂਦਰਿਤ ਪੋਰਟਲ ਦੀ ਸ਼ੁਰੂਆਤ ਕਰਨ ਜਾ ਰਹੀ ਹੈ। ਇਸ ਤਹਿਤ ਲੋਕਾਂ ਨੂੰ ਸੱਤ ਤਰ੍ਹਾਂ ਦੇ ਅਪਰਾਧ ਅਤੇ ਸੰਬੰਧਿਤ ਸੇਵਾਵਾਂ ਦੀਆਂ ਸ਼ਿਕਾਇਤਾਂ ਤੇ ਐਫ ਆਈ ਆਰ ਆਨਲਾਈਨ ਹੀ ਦਰਜ ਕਰਾਉਣ ਦੀ ਸੁਵਿਧਾ ਮਿਲੇਗੀ। ਨਾਲ ਹੀ ਪੋਰਟਲ ਤੋਂ ਲੋਕ ਘਰੇਲੂ ਸਹਾਇਕ, ਡਰਾਈਵਰ, ਕਿਰਾਏਦਾਰਾਂ ਦੇ ਬਾਰੇ ਵਿੱਚ ਜਾਣਕਾਰੀ ਵੀ ਲੈ ਸਕਣਗੇ। ਗ੍ਰਹਿ ਮੰਤਰਾਲੇ ਵੱਲੋਂ ਦੱਸਿਆ ਗਿਆ ਕਿ ਸਾਰੇ ਸੂਬਿਆਂ ਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਵਿੱਚ ਜਲਦ ਪੋਰਟਲ ਦੀ ਸ਼ੁਰੂਆਤ ਕੀਤੀ ਜਾਣੀ ਹੈ। ਸੰਬੰਧਿਤ ਵਿਅਕਤੀਆਂ ਦੀ ਨਿੱਜਤਾ ਦੀ ਰੱਖਿਆ ਲਈ ਕੇਵਲ ਅਧਿਕਾਰਤ ਪੁਲਿਸ ਅਫਸਰਾਂ ਨੂੰ ਹੀ ਕ੍ਰਾਈਮ ਡਾਟਾ ਤੇ ਰਿਪੋਰਟ ਦੇਖਣ ਦਾ ਅਧਿਕਾਰ ਹੋਏਗਾ।
ਅੱਜ ਦੇ ਪ੍ਰੋਗਰਾਮ ਵਿੱਚ ਬਸ ਇੰਨਾ ਹੀ। ਕੱਲ ਫਿਰ ਮਿਲਾਂਗੇ। ਸਤਿ ਸ਼੍ਰੀ ਅਕਾਲ।